ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗਾਂ ਗੀ ਤਾਜੀ ਸੂਈ, ਇੱਕ ਬਾਈ ਕੋਲੇ ਮੱਝ ਆ ਬਾਈ ਸੂਈ ਸਵਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ, ਹੋ ਠੀਕ ਆ?
ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਬਹੁਤ ਵਧੀਆ ਯਾਰ, ਤੂੰ ਦੱਸ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ ਵੀਰੇ।
ਚਲੋ ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ, ਬਧਾਤਿਆਂ ਦੀ ਸੜਕ ਤੇ ਘਰ, ਨਾਨਕਸਰ ਗੁਰਦੁਆਰਾ ਵੀ ਵੱਜਦਾ, ਗੁਰੂਸਰ ਵਾਲੇ ਵੱਜਦੇ ਆਪਾਂ ਤੇ ਲੋਕਲ।
ਓਕੇ ਬਾਈ, ਮੋਬਾਈਲ ਨੰਬਰ?
ਮੋਬਾਈਲ 8728804320 ਹੈ ਵੀਰੇ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਵੈੜ ਇਹ?
ਇਹ ਦੂਜਾ ਸੂਆ ਸੂਈ ਆ, ਠੰਡੀ ਸੀਲ ਪੂਰਾ ਡਾਕਟਰ।
ਓਕੇ।
10 ਕਿਲੋ ਦੁੱਧ ਬਾਹਰ, 10 ਮੰਨ ਕੇ ਲੈ ਲਓ, ਦੁੱਧ ਵੱਧ ਜੂਗੀ।
ਠੀਕ ਆ। ਕਦੋਂ ਸੂਈ ਆ?
ਹੋ ਗਏ ਹੋਣੇ ਹਫਤਾ ਸੂਈ ਨੂੰ ਵੀਰੇ ਨੂੰ।
ਬੱਚਾ?
ਬੱਸਾ ਦਿੱਤਾ ਬਈ ਇਹਨੇ ਮਗਰ।
ਬੱਚਾ ਦੇਤਾ ਬਾਈ।
ਕੂਨੀ ਬਹੁਤ ਆ ਲੈ।
ਮੱਝ ਹੀ ਆ ਹਨਾ?
ਹਾਂ, ਮੱਝਾਂ ਵਰਗੀ ਆ ਯਾਰ, ਜਿਵੇਂ ਮਰਜ਼ੀ ਬੈਠਾ ਰਹੀਂ ਥੱਲੇ, ਕੁਛ ਨਹੀਂ ਕਹਿੰਦੀ ਲੈ।
ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਕੁਛ ਨਹੀਂ ਕਹਿੰਦੀ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬੱਚਾ ਦੇਤਾ ਬੱਚਾ, ਥਣ ਦੇਖ ਲੱਗਿਆ।
ਥਣ ਤੇ ਨਾ ਕੁੱਤੇ ਚੰਗਾ ਹੀ ਹੁੰਦਾ।
ਮੱਝ ਆ ਬਾਈ ਬਣੀ ਬਣੀ, ਥਣ ਦੇਖ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ। ਕਹਿੰਦੇ ਬਾਈ?
ਨਹੀਂ, ਥਣ ਚੰਗਾ ਵੀਰੇ, ਚਵਾਈ ਚੰਗੀ ਕਰਮ ਵਾਲੀ ਦੀ ਯਾਰ।
ਠੀਕ ਆ। ਖੋਲ ਦੇ, ਤੋਰ ਕੇ ਦਿਖਾ ਦੇ। ਮੱਝ ਨਾਲ ਦਾ ਦੁੱਧ ਦੇ ਦੂੰ, ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂ, ਬਹੁਤ ਘੱਟ ਮਿਲਦੀ ਆ ਵੀਰੇ, ਬਾਕੀ ਮੇਨ ਗੱਲ ਆ ਨਾ ਠੰਡੀ ਹੋਣੀ ਚਾਹੀਦੀ ਆ।
ਇਹ ਬਰੀਡ ਠੰਡੀ ਹੋਵੇ, ਇਹਦੇ ਨਾਲ ਦੀ ਕੋਈ ਗਾਂ ਨਹੀਂ।
ਇਹਦੇ ਵਰਗੀ ਤਾਂ, ਹਾਂ ਸਹੀ ਗੱਲ, ਮੱਝਾਂ ਵਰਗੀ ਆਹ ਦੇਖ ਬੱਕਰੀ ਵਰਗੀ ਫਿਰਦੀ ਆ।
ਵੀ ਨਹੀਂ ਰੀਸ ਕਰਦੀ।
ਕੁਛ ਨਹੀਂ ਕਹਿੰਦੀ ਕਰਮ ਵਾਲੀ ਯਾਰ।
ਨੰਬਰ ਤੋਰਾ ਗਾ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਬਾਈ ਮਾਰ ਕੇ ਦਿਖਾ ਦਿੰਦਾ ਗਾ। ਠੰਡੀ ਸੀਲ ਬਰੀਡ।
ਇੱਕ ਨੰਬਰ ਵੀਰੇ, ਇੱਕ ਨੰਬਰ।
ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਕਿ ਨਹੀਂ ਬਾਈ?
ਜਿੰਦ ਜਾਨ ਬਹੁਤਾ।
ਸਾਰੀਆਂ ਗੱਲਾਂ ਓਕੇ ਆ।
ਆ ਬੱਚੇ ਇਹਦੇ ਮੰਨ ਕੇ ਚੱਲ ਮੁੰਡੇ ਨੇ ਅੱਜ ਹਰਾ ਨਹੀਂ ਵੱਢਿਆ, ਹੁਣ ਪੱਠੇ ਖਾਣ ਲੱਗੀ ਲੈ।
ਕੀ ਮੁੱਲ ਆ ਗੁਰੇ ਜਾਇਜ਼?
ਆ ਨਿਆਣਾ ਲੈ ਦੇ ਬੱਲੇ। ਮੰਗੀ ਕੁਛ ਜਾਗੇ ਬਾਈ, 45 ਮੰਗ ਲਈ, 48 ਮੰਗ, 49 ਮੰਗ, 43,000 ਦੀ ਬੈਠੀ ਦੇ ਦਾਂਗੇ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 43,000 ਦੀ ਵੈੜ ਦੇ ਦਿਆਂਗੇ। ਬਾਈ ਕਹਿੰਦਾ ਵਿੱਚੋਂ ਮਾਣ ਤਾਣ।
ਹਾਂ, ਉਹਦੇ ਦੱਬ ਵਾਲੀ ਇਹੋ ਜਿਹੀਆਂ ਬਾਈ, ਮੰਨ ਕੇ ਚੱਲ 85।
ਠੰਡੀ ਬਹੁਤ ਆ ਨਾ ਗੁਰੇ।
ਸਹੀ ਆ ਵੀਰੇ ਗਾਂ, ਚਾਹੇ ਮੰਗਾ ਲਓ, ਕੁਛ ਨਹੀਂ ਕਹਿੰਦੀ ਯਾਰ। ਬੰਦ ਪਰ ਜਦੇ।
ਥਣ ਬਾਹਲਾ ਕਮਾਲ ਦਾ ਲੱਗਿਆ ਕਰਮ ਵਾਲੀ ਨੂੰ। ਇੱਕ ਨੰਬਰ ਥਣ ਲੱਗਿਆ, ਚਵਾਈ ਵੀ ਦੇਖ ਕੇ ਦਿਖਾਵਾਂਗੇ। ਲੈ, ਲੇਵਾ ਦੇ। ਜਮਾ ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਟ ਫੂੰਟ ਫੁੱਲ ਆਉਣੀ ਆ।
ਅੱਜ ਹੀ ਆਈ ਆ, ਤੜਕੇ ਚੋ ਕੇ ਲੈ ਕੇ ਆਂਦੀ ਸੀ ਬਾਈ ਆਪਾਂ ਇਹ।
ਠੀਕ ਆ।
ਨਹੀਂ ਪੂਰਾ ਨਹੀਂ ਉੱਪਰ ਕਰਿਆ ਕਰਮਾਂ ਜੀ। ਜਮਾ ਪੀੜ੍ਹੀ ਡਾਹ ਕੇ ਚੋਂਦੇ ਬੰਦਾ ਬਾਈ, ਇਹ ਤਾਂ ਖੇਤਾਂ 'ਚ ਲਈ ਆਪਣੇ ਘਰ ਕੋਲ।
ਓਕੇ।
ਜਮਾ ਗਵਾਂਢੀਆਂ ਤੋਂ ਲਿਆ ਮੰਨ ਕੇ ਚੱਲ। ਪੈਰ ਨਹੀਂ ਪੱਟੂ ਯਾਰ।
ਬਾਕੀ ਬਾਈ ਇਹਦਾ ਦੁੱਧ ਨਾ ਸਿਹਤ ਲਈ
ਹਾਂ, ਦੁੱਧ ਚੰਗਾ, ਬਾਕੀ ਬੱਚੇ ਬੁੱਚੇ ਨੂੰ ਪਿਆਉਣਾ ਜਿਵੇਂ ਜਵਾਕਾਂ ਨੂੰ ਨਾ, ਛੋਟਿਆਂ ਨੂੰ ਬਹੁਤ ਚੰਗਾ ਦੁੱਧ ਆ ਬਈ।
ਸਹੀ ਗੱਲ।
ਉਧਰ ਮੂਹਰੇ ਕੈਮਰਾ ਮਾਰ ਕੇ ਦਿਖਾ, ਆਰਾਮ ਨਾਲ ਖੜੀ ਹੈ ਨਾ।
ਨਹੀਂ, ਮੌਜ ਨਾਲ ਖੜੀ ਹੈ ਬਾਈ।
ਕੋਈ ਮੂਹਰੇ ਬੰਦਾ ਨਹੀਂ ਖੜਾ ਬਈ।
ਜੀ। ਲੈ, ਚਵਾਈ ਚੈੱਕ ਕਰੋ।
ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਹੈ ਵੀਰੇ।
ਸੀਲ ਫੁੱਲ।
ਠੰਡੀ ਦੀ ਫੁੱਲ ਗਾਰੰਟੀ ਦੇਵਾਂਗੇ ਬਾਈ ਆਪਾਂ ਯਾਰ। ਦੁੱਧ ਤਾਂ ਗਾਂ ਵਾਲੀ ਦੀ ਸੇਵਾ ਦਾ ਵੀ ਜਿੰਨਾ ਮਰਜ਼ੀ ਕੱਢ ਲਿਆ ਹਨਾ।
ਸਹੀ ਆ ਬਾਈ। ਲੈ ਮਗਰ
ਥਣਾਂ ਦੀ ਗਾਰੰਟੀ ਹੋ ਗਈ।
ਇੱਕ ਨੰਬਰ ਚੋਣ ਆ, ਇੱਕ ਨੰਬਰ।
ਥਣ ਵੱਧ ਘੱਟ ਦੀ ਆਪਣੀ ਫੁੱਲ ਗਾਰੰਟੀ, ਠੰਡੀ ਦੀ ਸੀਲ ਦੀ ਗਾਰੰਟੀ ਹੋ ਗਈ, ਠੀਕ ਆ।
ਦੁੱਧ ਵੀ ਜਮਾ ਚਿੱਟਾ ਕਿ ਨਹੀਂ?
ਹਾਂ, ਆਹ ਦੇਖ ਲਓ ਆਪਾਂ।
ਕਿਆ ਬਾਤ, ਇੱਕ ਨੰਬਰ ਚਵਾਈ, ਲੈ ਜਮਾ ਚਿੱਟਾ ਦੁੱਧ ਆ ਗਿਆ। ਫੈਂਟ ਫੁੱਲ ਆ ਜਾਣੀ ਆ ਗਰਮੀ।
ਇਹ ਤਾਂ ਉਤਰਨਾ ਹੋਣਾ ਗਾਣੇ, ਆਪਾਂ ਤਾਂ ਪਹਿਲਾਂ ਥੱਲੇ ਵੀ ਬਹਿ ਗਏ।
ਸਹੀ ਗੱਲ ਹੈ।
ਆ ਹੁਣ ਲਾ, ਜਿੰਨਾ ਚਿਰ ਪਿਸ਼ਾਬ ਨਾ ਕਰੀ ਜੇ ਲਾਉਣੀਆਂ ਨੇ।
ਸਹੀ ਆ ਬਾਈ।
ਲੈ। ਥੱਲੋਂ ਤਾਂ ਇੱਕ ਨੰਬਰ ਆ ਯਾਰ, ਉੱਤੋਂ ਵਾਲੇ ਦੇ ਫਿੱਟ ਕਰਨੀ ਯਾਰ।
ਸਹੀ ਗੱਲ ਆ ਬਾਈ।
ਥਣਾਂ ਦੀ ਗਾਰੰਟੀ ਹੋ ਗਈ ਆਪਣੀ, ਦੁੱਧ ਦੀ, ਗਾਂ ਵਾਲੀ ਦੀ ਸੇਵਾ।
ਮੁੱਲ ਵੀ ਜਾਇਜ਼ ਆ ਯਾਰ।
ਹਾਂ, ਦੁੱਧ ਵਾਲਾ ਸੇਵਾ ਦਾ।
ਕਿ ਨਹੀਂ ਬਾਈ?
ਹਾਂ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ।
ਹਾਂ, ਠੰਡੀ ਆ ਯਾਰ, ਠੰਡੀ ਤਾਂ ਪੂਰੀ ਆ। ਕੁਛ ਨਹੀਂ ਕਹਿੰਦੀ, ਇਸ ਗੱਲ ਦੀ ਆਪਾਂ ਗਾਰੰਟੀ ਤਾਂ। ਤੋਰ ਕੇ ਇੱਕ ਵਾਰੀ ਖੁਦ ਖਾ ਨਾ।
ਤੋਰ ਦੇ ਬਾਈ। ਤੋਰਾ ਤੂਰਾ ਐਨ ਓਕੇ ਆ ਕਿ ਨਹੀਂ ਬਾਈ?
ਇੱਕ ਨੰਬਰ ਹੈ ਵੀਰੇ। ਆ ਦੇਖ।
ਬਾਕੀ ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਬਾਕੀ ਪਲੀ ਦੀ ਬਹੁਤ ਆ।
ਪਲੀ ਵੀ ਬਹੁਤ ਆ, ਜਾਨ ਵਾਲੀ ਆ, ਕੋਈ ਲੇਸੀ ਨਹੀਂ ਲਾਵੀਂ।
ਨਾ ਧੱਕਾ ਕਰਿਆ ਤੇ ਮੌਜ ਨਾਲ ਫਿਰਦੀ ਆ ਮੇਰੇ ਮਗਰ।
ਸਹੀ ਗੱਲ।
ਵੀ ਐ ਨਹੀਂ ਹੈਗੀ, ਉਹ ਖਰਾਬ ਜੀ ਨਹੀਂ ਹੈਗੀ।
ਸਹੀ ਆ।
ਇਹਨਾਂ ਨਾਲ ਦੀ ਇਹ ਠੰਡੀ ਮਿਲ ਜੇ, ਕੋਈ ਰੀਸ ਨਹੀਂ ਯਾਰ, ਖਾਈ ਜਾਂਦੀਆਂ ਬੈਠੇ।
ਸਹੀ ਗੱਲ ਆ। ਅੱਗੇ ਆ ਗਈ ਮੱਝ, ਕਿਹੜਾ ਸੂਆ ਸੂਈ ਵੀ ਆ?
ਮੱਝ ਬਾਈ ਦੂਜੇ ਸੂਏ ਸੂਈ ਦੱਸਿਆ ਮਾਲਕਾਂ ਨੇ।
ਓਕੇ।
ਲੇਵੇ ਦੀ ਪੱਧਰ, 9 ਕਿਲੋ ਦੁੱਧ, 8 ਮੰਨ ਕਿਲੋ ਦੁੱਧ, 10 ਤੋਂ ਬਾਹਰ ਹੀ ਦੇ ਦੂ ਜੀ, ਚੰਗੀ ਸਾਂਭ ਲਈ ਨੇ।
ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਕੱਟੀ ਆ ਵੀਰੇ ਆਵੇ।
ਕੱਟੀ, ਕੱਟੀ ਬਹੁਤ ਪਲੀ ਪਈ ਆ ਹਨਾ। ਕਿੰਨਾ ਕੁ ਟਾਈਮ ਹੋ ਗਿਆ?
ਸੋਹਣੀ ਬਹੁਤ ਆ ਬਾਈ, 3.5 ਮਹੀਨੇ ਸੂਈ ਦੱਸਦੇ ਮਾਲਕ।
ਓਕੇ ਬਾਈ। ਬੱਚਾ ਕੱਟੀ।
ਨੀਲੀ ਰਾਵੀ ਮੱਝ ਆ ਬਾਈ।
ਫੇਸ, ਸਿੰਗ, ਤੋਂ ਚੈੱਕ ਕਰਵਾ ਨੇ ਲੈ।
ਪੈਰ ਚਿੱਟੇ ਚਾਰੇ।
ਬਹੁਤ ਚੰਗਾ ਥਣ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਟੋਲੂ ਪੰਪ ਹੀ ਆ ਵੀਰੇ ਯਾਰ।
ਨੀਲੀ ਰਾਵੀ ਦੇ ਬੱਚੇ ਵੀ ਚੰਗੇ ਪਾ ਦੂ, ਡੱਬ ਡੁੱਬ ਹੈਗੇ ਆ ਪੈਰਾਂ ਪੂਰਾਂ ਦੇ ਜਿਵੇਂ। ਲੇਵਾ ਦੇਖੀ ਗਾਵਾਂ ਨਾਲ ਦਾ ਜਮਾ।
ਹਾਂਜੀ।
ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਕਿਆ ਬਾਤ ਆ।
ਜਾਂ ਬਾਲਟੀ ਲੈ ਚੱਕ ਗਾਂ ਚ ਮੱਝ ਹੋਵਾਂਗੇ।
ਪਤਲੀ ਚਮੜੀ ਦੀ ਆ ਨਾ?
ਹਾਂਜੀ, ਹਾਂਜੀ, ਹਾਂਜੀ। ਦੁੱਧ ਤਾਂ ਬਾਈ ਇਹ ਜਿਵੇਂ ਮੰਨ ਕੇ ਚੱਲ, ਚੱਲ ਠੀਕ ਜੀ ਸੇਵਾ ਤੋਂ ਆਈ ਦੀ ਚਰੀ ਕਰਮ ਵਾਲੀ। ਜੇ ਕੋਈ ਚੰਗੀ ਸਾਂਭਣ ਲੱਗਾ ਮੈਂ 12 ਕਿਲੋ ਦੁੱਧ ਦੇ ਦੂੰ ਹੁਣ ਵੀ।
ਓਕੇ। ਕੀ ਮੁੱਲ ਆ ਗੋਰੇ ਫਿਰ ਜਾਇਜ਼ ਇਹਦਾ?
ਮੰਗੀ ਜਾਗੇ ਕੁਛ ਮਰਜੀ, 82 ਦੀ ਮੈਂ ਦੇ ਦਾਂਗੇ। ਕਿਤੇ ਹੋਰ ਗੱਲ ਆ, ਡਾਕਟਰ ਟੀਕਾ ਲੱਗਿਆ ਤਾਂ ਗੱਭਣ ਵਾਲਾ, 1.5 ਮਹੀਨਾ ਹੋ ਜਾਊਗਾ ਇਹਨੂੰ।
ਠੀਕ ਆ। ਦੇਖੀ ਲੇਵਾ ਦੇ, ਗਾਵਾਂ ਨਾਲ ਦਾ।
ਗਾਂਆਂ ਵਰਗਾ ਦੁੱਧ ਵਾਲੀ ਵੀਰੇ ਯਾਰ। 15 ਤਰੀਕ ਨੂੰ ਮੰਨ ਕੇ ਚੱਲ ਵੀਰੇ, ਟੀਕਾ ਲੱਗਿਆ ਦਾ ਜੀ। ਚਾਹੇ ਤਾਂ ਡੇਢ ਹੋ ਜੂ, ਚਾਹੇ ਮਹੀਨਾ ਹੋ ਜੂ, ਦੋ ਹੋ, ਚਾਹੇ ਦੋ ਹੋ ਜਾਣਗੇ ਯਾਰ, ਚਾਹੇ ਮਹੀਨਾ ਹੋ ਜੂਗਾ।
ਓਕੇ।
ਆ 15 ਨੂੰ।
ਓਕੇ।
ਉਹਨਾਂ ਨੇ ਕੱਲ ਵੀ ਮੈਂ ਫੋਨ ਲਾ ਕੇ ਪੁੱਛਿਆ, ਉਹ ਕਿਤੇ ਤਾਂ ਕਹਿੰਦੇ 11ਵੇਂ ਮਹੀਨੇ 'ਚ, ਕਿਤੇ 12ਵੇਂ 'ਚ, ਪਰ ਲੱਗੀ ਹੈਗੀ 1 ਮਹੀਨੇ ਦੀ ਮੰਨ ਕੇ ਆਪਾਂ ਖਾਲੀ ਕਹਿ ਕੇ ਦੇਵਾਂਗੇ ਵੀਰੇ। ਪਰ ਡਾਕਟਰ ਤੋਂ ਮੈਂ ਕੱਲ ਚੈੱਕ ਕਰਾ ਲਈ ਸੀ, ਹੁਣ ਸਾਨੂੰ ਡਾਕਟਰ ਕਹਿੰਦਾ ਹੈ ਤਾਂ ਹੈਗੀ, ਪਰ ਮੈਂ ਗਾਰੰਟੀ ਲੈਂਦਾ।
ਠੀਕ ਆ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਠੰਡੀ ਸੀਲ ਫੁੱਲ ਆ ਹਨਾ?
ਹਾਂ, ਠੰਡੀ ਤਾਂ ਬਈ ਬੱਕਰੀ ਵਰਗੀ ਯਾਰ।
ਹੂੰ।
ਉਨੀ ਬਾਕੀ ਤਾਂ ਡਾਕਟਰ ਬਾਹਲੀ ਪੋਲੀ ਆ, ਹੋਰ ਕਿਆ ਲੱਗਣਾ।
ਠੀਕ ਆ। ਬਾਕੀ ਲੇਵਾ ਹੀ ਦੱਸਦਾ ਯਾਰ, ਦੁੱਧ ਵਾਲਾ ਲੇਵਾ।
ਨਹੀਂ, ਦੁੱਧ ਵਾਲੀ ਆ ਬਾਈ, ਮੈਂਹ ਬਰੀਕ ਆ ਯਾਰ, ਦੁੱਧ ਨੂੰ ਦਊ, ਦੁੱਧ ਤਾਂ ਖਰੀ ਬਹੁਤ ਨਿਕਲੀ, ਇੱਕ ਨੰਬਰ ਮੱਝ ਆ ਯਾਰ। ਇਹਨੇ ਦੁੱਧ ਕੱਢਿਆ ਫਿਰ ਕੱਢੂ ਕਿਹੜੀ ਗਾਂ ਤਾਂ, ਇਹ ਦੁੱਧ ਦਾ ਸੇਵਾ ਦਾ ਵੀਰੇ ਯਾਰ।
ਸਹੀ ਗੱਲ ਆ ਬਾਈ।
ਬਾਕੀ ਦੂਜੇ ਨੰਬਰ ਤੇ ਗੱਭਣ ਨਿਕਲੀ ਭੈਣ, ਇਹਦੇ ਕੋਈ ਅੰਤ ਹੀ ਨਹੀਂ।
ਹੂੰ।
ਹੈਂ, ਗੱਭਣ ਮੈਂਹ ਮਿਲਦੀ ਘੱਟ ਆ ਵੀਰੇ, ਬਾਕੀ ਪੱਕੀ ਰੁੱਤ ਦੀ ਸੂੰਦੀ ਮੂਹਰੇ।
ਸਹੀ ਗੱਲ ਆ ਬਾਈ। ਬਾਕੀ ਬੱਚਾ ਬਹੁਤ ਚੰਗਾ ਯਾਰ।
ਗੱਭਣ ਨਿਕਲ ਆਉਂਦੀ ਮੈਂ ਤੇ ਗੱਲ। ਹਾਂ, ਕੱਟੀ 10,000 ਦੀ ਆ ਬਾਈ ਹੁਣ ਵੀ ਇਸ ਟਾਈਮ। ਫੜ ਬੱਚਾ ਬਾਈ।
ਫੜਾ ਦੇਖ ਕੱਟੀ ਦਾ ਕਿੰਨਾ ਚੰਗਾ ਹਨਾ।
ਅਰੇ ਸਿੰਗਾਂ ਤੋਂ 10, 3.5 ਮਹੀਨੇ ਸੂਈ ਤੇ ਕੱਟੀ ਵੀਰੇ ਮੱਝ।
ਠੀਕ ਆ।
ਤੇ ਦੂਜੇ ਨੰਬਰ ਤੇ ਗੱਲ ਆਇਆ ਬਾਈ, ਜੇ ਗੱਭਣ ਨਿਕਲੀ, ਗੱਭਣ ਪਰ ਨਿਕਲੂ ਪੱਕਾ।
ਥਣ ਬੜਾ ਚੰਗਾ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪਸਮਾ ਚੈੱਕ ਕਰੋ ਮੱਝ ਦਾ।
ਮਗਰੋਂ ਦਿਖਾ ਹੁਣ।
ਮਗਰ ਦੀ ਦਿਖਾਉਂਦੇ ਲੇਵਾ। ਲੈ, ਜਮਾ ਗਾਵਾਂ ਨਾਲ ਦਾ ਲੇਵਾ, ਪੂਰਾ ਤਾਜ਼ਾ ਲੇਵਾ ਦਿਖਾਉਂਦੇ ਆ।
ਬਾਕੀ ਦੂਜੇ ਨੰਬਰ ਤੇ ਰਿੰਗ ਕੇ ਮਿਲਦੀ ਹੈ।
ਠੀਕ ਆ।
ਉਹ ਨਹੀਂ ਹੈਗਾ ਵੀ ਵੇਲਾ ਕੁਵੇਲਾ ਕਰਨ ਵਾਲੀ ਹੈ ਨਹੀਂ। ਆਪਣੇ ਕੋਲ ਦੋ ਟਾਈਮ ਚੋਂਦੇ ਦੀ ਫੋਨ ਤੇ ਵੀਡੀਓ ਹੈਗੀ, ਚਾਹੇ ਮੰਗਾਉਣੀ ਹੋਵੇ ਮੰਗਾ ਸਕਦਾ।
ਓਕੇ।
ਬਾਕੀ ਜਿਹੜੀ ਮੈਂਹ ਕੁੰਨੀ, ਉਹਦਾ ਤਾਂ ਕੋਈ ਅੰਤ ਹੀ ਨਹੀਂ ਯਾਰ। ਦੁੱਧ ਤਾਂ 10 ਕਿਲੋ ਹੋਊਗਾ, ਆਪਾਂ ਗਾਰੰਟੀ ਕੋਈ ਨਾ, 7 ਹੋਵੇ 8 ਹੋਵੇ, ਉਹ ਅਗਲੀ ਸੇਵਾ ਨਾਲ। ਪਰ ਆਪਾਂ 8 ਮੰਨ ਕੇ ਚੋ ਕੇ ਲੈ ਕੇ ਨਹੀਂ ਚੁੰਨਾ ਜੀ।
ਠੀਕ ਹੈ ਬਈ। ਦੇਖੀ ਥਣ।
ਦੇਖ।
ਇੱਕ ਨੰਬਰ ਥਣ। ਬਾਕੀ ਚਵਾਈ ਦੇਖੋ ਤੁਸੀਂ।
ਚਵਾਈ ਤਾਂ ਗਾਂਆਂ ਵਰਗੀ ਹੈ।
ਚੋਣ ਬੜਾ ਚੰਗਾ ਹਨਾ।
ਬਾਹਲੀ ਭੋਲੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਜਿਹਨੇ ਮੰਨ ਕੇ ਜਾਂ ਧਾਰ ਸਿੱਖਣੀ ਜਿਵੇਂ ਮਰਜ਼ੀ ਸਿੱਖ ਲਵੇ।
ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ। ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਨਹੀਂ, ਚਵਾਈ ਹੈ ਸੋਹਣੀ ਹੈ ਯਾਰ।
ਹਾਂ।
ਬਾਕੀ ਦੁੱਧ ਵੀ ਹੈਗਾ, ਇਹੋ ਜਿਹੀ ਗੱਲ ਨਹੀਂ ਯਾਰ।
ਠੀਕ ਆ।
ਦੁੱਧ ਨੂੰ ਬਹੁਤ ਵਧੀਆ। ਦੂਜੇ ਨੰਬਰ ਤੇ ਗੱਭਣ ਵੀ ਨਿਕਲੂ ਪੱਕਾ, ਪਰ ਆਪਾਂ ਗਾਰੰਟੀ ਕੋਈ ਲੈਂਦੇ ਨਹੀਂ।
ਸਹੀ ਗੱਲ ਆ ਬਾਈ।
ਗੱਭਣ ਪੱਕਾ ਨਿਕਲੂ।
ਬਾਈ ਦੱਸਣਾ ਜ਼ਰੂਰੀ ਆ ਹਨਾ।
ਨਹੀਂ ਨਹੀਂ, 10-15 ਦਿਨ ਤੱਕ ਚੈੱਕ ਹੋ ਜੂ ਮੈਂਹ ਪੱਕਾ ਯਾਰ। ਸਾਣ ਤੋਂ ਲੱਗੀ ਤੇ ਚੰਗੇ ਤੋਂ।
ਠੀਕ ਆ। ਕਿਆ ਬਾਤ ਆ। ਮਾਂ ਇਹਨਾਂ ਗਾਲਾਂ ਕਰੀ ਜਾਂਦੀ ਆ ਦੇਖੀ।
ਬਾਈ ਕੁੰਨੀ ਬਹੁਤ ਆ ਯਾਰ।
ਹੂੰ। ਚੋਣੀ ਆ ਸਾਰੀ?
ਤਾਂ ਤੜ ਫੇਰ ਚੋ ਦਾਂਗੇ ਕਾਹਨੂੰ।
ਫੇਰ ਚੋ ਕੋਈ ਨੀ। ਲੈ। ਕਿੰਨੀਆਂ ਧਾਰਾਂ ਮਾਰੀਆਂ ਦੇਖੋ ਦੁੱਧ। ਕਿਆ ਬਾਤ ਆ। ਥਣ ਥੂਣ ਇੱਕ ਨੰਬਰ ਬਈ, ਮੁੱਲ ਜਮਾ ਜਾਇਜ਼, ਖਿੱਚ ਕੇ ਮੁੱਲ ਵਾਲਾ ਬਾਈ ਨੇ ਮੁੱਲ ਨਹੀਂ ਰੱਖਿਆ। ਲੇਵਾ ਚੈੱਕ ਕਰੋ ਲੈ। ਇੱਕ ਨੰਬਰ ਲੇਵਾ ਬਾਈ, ਕਿਆ ਬਾਤ ਆ।
ਲੈ ਖੋਲ ਕੇ ਦਿਖਾਣੇ ਯਾਰ।
ਹਾਂ, ਖੋਲ ਦੇ ਬਾਈ। ਬਾਕੀ ਬੱਚਾ ਮਗਰ ਕੱਟੀ ਆ ਗਈ, ਕੱਟੀ ਵੀ ਬਹੁਤ
ਬੱਚੇ 10,000 ਦਾ ਬਾਈ ਯਾਰ। ਜੇ ਮੈਂਹ ਗੱਭਣ ਲਈ 20,000 ਹੋਰ ਗਾਂਹ ਹੋ ਜੂਗੀ। ਇਹੀ ਲੱਖ ਤੇ ਵਗ ਜੂ ਹੁਣ।
ਸਹੀ ਗੱਲ ਆ ਬਾਈ।
ਅੱਜ 12 ਕਿਲੋ ਵਾਲੀ ਲੱਖ ਦੀ ਕੋਈ ਦਿੰਦਾ ਨਹੀਂ, ਨਾ ਗੱਭਣ ਦੇਵੇ ਨਾ ਬੱਚਾ ਦੇਵੇ ਐਡਾ ਕੋਈ।
ਹੂੰ।
ਬਾਕੀ ਐ ਹੁੰਦਾ ਨਾ, ਇੱਥੇ ਆ ਕੇ ਤਾਂ ਪਸ਼ੂ ਦਾ ਦੁੱਧ ਬਣਦਾ ਹੀ ਆ।
ਹਾਂ, ਦੁੱਧ ਵੀ ਬਣਦਾ, ਬਾਕੀ ਐ ਨਹੀਂ ਮਰ ਜੂ ਕੱਲ ਨੂੰ ਵੀ ਲੱਤਾਂ ਮਾਰੂਗੀ ਹੈ। ਪਲਿਆ ਪਲਾਇਆ ਬੱਚਾ ਯਾਰ।
ਸਹੀ ਗੱਲ ਆ ਬਾਈ।
ਸਾਫ ਸੁਥਰੀ ਝੋਟੀ ਵੀਰੇ, ਚੰਗੀ ਸਾਹਣੀ ਝੋਟੀ, ਡੇਢ ਦੇ ਨੇੜੇ ਵਿਕ ਜੂ ਤਿਆਰ ਹੋਈ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।